ਪੈਰੋਲ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿਣ ਵਾਲੇ ਡੇਰਾ ਮੁਖੀ Gurmeet RamRahim ਨੇ ਇੱਕ ਵਾਰ ਫਿਰ ਤੋਂ ਪੈਰੋਲ ਦੇ ਲਈ ਅਰਜ਼ੀ ਲਾਈ, ਪਰ ਉਹਨਾਂ ਦੀ ਜਿਹੜੀ ਅਰਜ਼ੀ ਹੈ ਉਸ ਨੂੰ ਖਾਰਜ ਕਰ ਦਿੱਤਾ ਗਿਆ। ਕੀ ਕਹਿਣਾ ਚਾਹੋਗੇ?
ਨਿਮਦੀਪ, ਬਹੁਤ ਅਜੀਬ ਕਿਸਮ ਦਾ ਮਾਮਲਾ ਇਹ ਡੇਰਾ ਮੁਖੀ ਦੀ ਜਿਸ ਦੀ ਤੁਸੀਂ ਗੱਲ ਕੀਤੀ ਹੈ। ਦੇਖੋ, ਕੁਝ ਸਮਾਂ ਪਹਿਲਾਂ ਵੀ ਉਹ ਪਰੋਲ ਤੇ ਸੀ, ਕਿੰਨੇ ਵਾਰੀ ਉਹ ਪਰੋਲ ਜਿਹੜੀ ਹੈਗੀ ਲੈ ਚੁੱਕੇ ਹੈ, ਇਹਨੂੰ ਫਰਲੋ ਵੀ ਕਹਿ ਦਿੰਦੇ ਆ, ਫਰਲੋ ਲੈ ਚੁੱਕੇ ਹੈ।
ਹੂੰ ਹੂੰ
ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਇਸ ਦਾ ਵਿਰੋਧ ਕਰ ਰਹੀ ਹੈ। ਉਹ ਕਹਿ ਰਹੀ ਹੈ ਕਿ ਜਿਹੜਾ ਰਹੀਮ ਹੈਗਾ, RamRahim ਡੇਰਾ ਮੁਖੀ ਹੈ, ਇਸ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਜੁੜੇ ਹੋਏ ਸਿੱਧੇ ਸਵਾਲ ਹੈ। ਉਹ ਕਹਿ ਰਹੇ ਕਿ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਦੇ ਪਿੱਛੇ ਕਰਤਾ ਧਰਤਾ ਥਾਪੜਾ ਡੇਰਾ ਸਿਰਸਾ ਦਾ ਮੁਖੀ ਹੈ, ਤੇ ਇਹੋ ਜਿਹੇ ਮੁਖੀ ਨੂੰ ਬਾਰ-ਬਾਰ ਫਰਲੋ ਦੇਣੀ ਕਦਾਚਿਤ ਵਾਜਬ ਨਹੀਂ।
ਹੂੰ ਹੂੰ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਦਾਲਤ ਦੇ ਅੰਦਰ ਡਟ ਕੇ ਵਿਰੋਧ ਕੀਤਾ ਹੈ। ਹਾਲਾਂਕਿ ਪਹਿਲਾਂ ਵੀ ਇਹ ਮਾਮਲਾ ਆਇਆ ਸੀ ਕੁਝ ਸਮਾਂ ਪਹਿਲਾਂ, ਉਦੋਂ ਵੀ ਕੋਸ਼ਿਸ਼ ਕੀਤੀ ਗਈ, ਉਦੋਂ ਵੀ ਅਦਾਲਤ ਨੇ ਮਨਾ ਕਰ ਦਿੱਤਾ। ਦੇਖੋ, ਅਦਾਲਤ ਦਾ ਤੇ ਆਪਾਂ ਜਿੱਦਾਂ ਸਰਕਾਰਾਂ ਦਾ ਰਾਜਸੀ ਧਿਰਾਂ ਦਾ ਜ਼ਿਕਰ ਕਰਦੇ ਹਾਂ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਤਾਂ ਕਿਹਾ ਵੀ ਇਹਨੂੰ ਕਿਉਂ ਇਸ ਤਰ੍ਹਾਂ ਬਾਰ-ਬਾਰ ਜਿਹੜੀ ਹੈਗੀ ਹੈ ਫਰਲੋ ਦਿੱਤੀ ਜਾਂਦੀ ਹੈ, ਕੋਈ ਵਜ੍ਹਾ ਤਾਂ ਹੋਏਗੀ।
ਹੂੰ ਹੂੰ ਹੂੰ
ਉਹ ਇਹ ਕਹਿੰਦੇ ਕਿ ਪਹਿਲਾਂ ਤੁਸੀਂ ਜੀ ਆਪਣਾ ਧਾਰਮਿਕ ਸਮਾਗਮ ਰੱਖ ਲੈਂਦੇ ਆ, ਕੋਈ ਪ੍ਰੋਗਰਾਮ ਰੱਖ ਲੈਂਦੇ ਆ, ਉਹ ਪ੍ਰੋਗਰਾਮ ਰੱਖ ਕੇ ਕਹਿੰਦੇ ਫਿਰ ਤੁਸੀਂ ਅਦਾਲਤ ਦਾ ਬੂਹਾ ਖੜਕਾਉਂਦੇ ਹੋ ਕਿ ਜੀ ਆਹ ਪ੍ਰੋਗਰਾਮ ਹੈ ਤੇ ਸਾਨੂੰ ਹੁਣ ਫਰਲੋ ਦਿੱਤੀ ਜਾਵੇ।
ਹੂੰ ਜੀ
ਕਹਿੰਦੇ ਤਾਂ ਇਦਾਂ ਲੱਗਦਾ ਗਿਣ ਮਿੱਥ ਕੇ ਸਾਰਾ ਕੁਝ ਕੀਤਾ ਜਾਂਦਾ ਹੈ। ਸੋ ਪਹਿਲਾਂ ਵੀ ਅਦਾਲਤ ਨੇ ਇਹ ਗੱਲ ਕਹੀ ਸੀ ਕਿ ਇਸ ਗੱਲ ਦੀ ਬਕਾਇਦਾ ਵਜ੍ਹਾ ਹੋਣੀ ਚਾਹੀਦੀ ਹੈ ਕਿ ਕਿਸੇ ਨੂੰ ਫਰਲੋ।
ਹੂੰ ਹੂੰ
ਇਹ ਵੀ ਕਿਹਾ ਗਿਆ ਕਿ ਜਿੱਦਾਂ ਦੇ ਸੰਗੀਨ ਜੁਰਮ ਹੈ, ਦੋਸ਼ ਲੱਗੇ ਹੋਏ ਉਹਦੇ ਤੇ, ਕਤਲਾਂ ਦੇ ਹੈ, ਬਲਾਤਕਾਰ ਦੇ ਹੈ, ਕਈ ਤਰ੍ਹਾਂ ਦੇ ਮਾਮਲੇ ਹੈਗੇ ਆ, ਕੀ ਇਦਾਂ ਦੇ ਹੋਰ ਕੈਦੀਆਂ ਨੂੰ ਵੀ ਫਰਲੋ ਦਿੱਤੀ ਜਾਂਦੀ ਹੈ?
ਹੂੰ ਜੀ।
ਕਾਇਦੇ ਕਾਨੂੰਨ ਸਾਰਿਆਂ ਵਾਸਤੇ, ਦੇਸ਼ ਦਾ ਸੰਵਿਧਾਨ ਇੱਕੋ ਜਿਹਾ ਜਾਂ ਵੱਖਰੀ ਤੌਰ ਦਾ?
ਹੂੰ
ਸੋ ਬਹੁਤ ਸਾਰੇ ਸਵਾਲ ਹੈ। ਹੁਣ ਜਦੋਂ ਇਸ ਮਾਮਲੇ ਤੇ ਬਹਿਸ ਜ਼ਰੂਰ ਹੋਈ ਹੈ, ਪਰ ਅਦਾਲਤ ਨੇ ਫੈਸਲਾ ਰਾਖਵਾਂ ਰੱਖ ਲਿਆ।
ਜੀ।
ਦੇਖਿਆ ਜਾਏਗਾ ਕਿ ਅਦਾਲਤ ਵੱਲੋਂ ਕੀ ਫੈਸਲਾ ਆਉਂਦਾ, ਪਰ ਬਹੁਤ ਵੱਡਾ ਵਿਰੋਧ ਹੋ ਰਿਹਾ ਹੈ ਤੇ ਇੱਕ ਵਜ੍ਹਾ ਇਹ ਵੀ ਹੈ ਕਿ ਅਦਾਲਤ ਵੱਲੋਂ ਵੀ ਜਿਸ ਢੰਗ ਨਾਲ ਪਿਛਲੇ ਦਿਨਾਂ 'ਚ ਸੁਣਵਾਈ ਕੀਤੀ ਗਈ ਹੈ, ਜੇ ਅੱਜ ਉਹ ਪਰੋਲ ਤੇ ਨਹੀਂ ਹੈ, ਫਰਲੋ ਤੇ ਨਹੀਂ ਹੈ, ਤਾਂ ਮੈਂ ਕਹਿਣਾ ਕਿ ਉਹਦੀ ਵਜ੍ਹਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੀ ਹੈ।
ਹੂੰ।
ਜੇ ਇਕੱਲਾ ਹਰਿਆਣਾ ਸਰਕਾਰ ਦੇ ਹਵਾਲੇ ਹੁੰਦਾ ਮਾਮਲਾ ਜਾਂ ਪ੍ਰਸ਼ਾਸਨ ਦੇ ਮਾਮਲੇ ਹੁੰਦਾ, ਤਾਂ ਸ਼ਾਇਦ ਹੁਣ ਉਹ ਕਿਸੇ ਨਾ ਕਿਸੇ ਆਪਣੇ ਡੇਰੇ 'ਚ ਬੈਠਾ ਹੋਣਾ ਸੀ।